ਤੇ ਪਿਆਰਿਓ, ਜਿਹੜੇ ਨਾਮ ਜਪਣ ਵਾਲੇ ਨੇ, ਬੰਦਗੀ ਕਰਨ ਵਾਲੇ ਨੇ, ਬਖਸ਼ੀਆਂ ਰੂਹਾਂ, ਉਹ ਸੰਤ ਰੂਪ ਹੀ ਹੈ। ਉਹ ਕੀ ਹੈ? ਜਿਹੜਾ ਦੁਨੀਆ ਦਾ ਭਲਾ ਕਰਦਾ, ਨਾਮ ਜਪਦਾ, ਜਪਾਉਂਦਾ, ਉਹ ਸੰਤ ਹੀ ਹੈ। ਗੁਰਬਾਣੀ ਪੜ੍ਹਨੀ, ਗੁਰਬਾਣੀ ਨੂੰ ਪੜ੍ਹਾਉਣਾ, ਕਿਸੇ ਦਾ ਜੀਵਨ ਬਣਾਉਣਾ। ਹੁਣ ਆਪਾਂ ਨੂੰ ਕੋਈ ਗਿਆਨ ਵੰਡਦਾ ਹੈ, ਆਪਾਂ ਕੀ ਕਹਿ ਦਿੰਦੇ ਹਾਂ ਵੀ ਮੇਰੇ ਵਾਸਤੇ ਤਾਂ ਇਹ ਸੰਤ ਹੈ, ਰੱਬ ਹੈ, ਮੇਰੀ ਜ਼ਿੰਦਗੀ ਬਣਾ ਦਿੱਤੀ। ਮੈਂ ਤਾਂ ਨਰਕ ਦੇ ਵਿੱਚ ਪਿਆ ਹੋਇਆ ਸੀ, ਮੈਨੂੰ ਬਚਾ ਲਿਆ ਇਹਨਾਂ ਨੇ, ਕਿਰਪਾ ਹੋ ਗਈ। ਤੇ ਪਿਆਰਿਓ, ਉਹ ਪਰਮੇਸ਼ਰ ਦੇ ਪਿਆਰੇ ਇਸ ਸੰਸਾਰ ਦੇ ਵਿੱਚ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਕਲੇਰਾਂ ਵਾਲੇ ਮਹਾਂਪੁਰਖ, ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਕਿੰਨੇ ਜੀਵਾਂ ਨੂੰ ਨਾਮ ਦੇ ਨਾਲ ਜੋੜਿਆ, ਕਿਉਂਕਿ ਸਾਧੂ ਸਦਾ ਭਲਾ ਕਰਦੇ ਨੇ। ਜਿਵੇਂ ਗੁਰਬਾਣੀ ਦਾ ਖਿਆਲ ਹੈ, ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਇਸ ਕਰਕੇ ਮਹਾਰਾਜ ਕਹਿੰਦੇ, ਭਾਈ ਜਿਹੜਾ ਨਾਮ ਜਪਾਉਣ ਵਾਲਾ, ਸਾਡਾ ਜ਼ੋਰ ਲੱਗਿਆ ਉਹ ਨਿੰਦਿਆ ਤੇ। ਸੰਤਾਂ ਕੋ ਮਤ ਕੋ ਨਿੰਦੋ, ਸੰਤ ਰਾਮ ਹੈ ਏਕੋ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਵਿਵੇਕੋ। ਤੇ ਪਿਆਰਿਓ, ਮਹਾਂਪੁਰਖ ਤਾਂ ਆਪ ਸੰਸਾਰ ਦੇ ਵਿੱਚ ਭੇਜੇ ਹੁੰਦੇ ਨੇ। ਇਸ ਕਰਕੇ ਗੁਰਬਾਣੀ ਕਹਿ ਰਹੀ ਹੈ, ਸੰਤ ਸਰਨ ਜੋ ਜਨ ਪਰੈ, ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਉਹ ਸੰਗ ਸਾਧੂ ਦਾ ਕੁਲਾਂ ਨੂੰ ਤਾਰੇ, ਕਰ ਲੋ ਵੱਡੇ ਕਰਮਾਂ ਵਾਲਿਓ। ਸਾਧੂ ਦਾ ਕੁਲਾਂ ਨੂੰ ਤਾਰੇ, ਕਰ ਲੋ ਵੱਡੇ ਭਾਗਾਂ ਵਾਲਿਓ।
ਸਾਧੂ ਦਾ ਕੁਲਾਂ ਨੂੰ ਤਾਰੇ, ਕਰ ਲੋ ਵੱਡੇ ਭਾਗਾਂ ਵਾਲਿਓ। ਸੰਗ ਸਾਧੂ ਦਾ ਕੁਲਾਂ ਨੂੰ ਤਾਰੇ,
ਕਰ ਲੋ ਵੱਡਿਆਂ ਭਾਗਾਂ ਵਾਲਿਓ। ਕਰ ਲੋ ਵੱਡਿਆਂ ਭਾਗਾਂ। ਉਹ ਸੰਗ ਸਾਧੂ ਦਾ ਕੁਲਾਂ ਨੂੰ ਤਾਰੇ, ਕਰ ਲੋ ਵੱਡਿਆਂ ਭਾਗਾਂ ਵਾਲਿਓ। ਨਹੀਂ ਸੰਗ ਸਾਧੂ ਦਾ ਕੁਲਾਂ ਨੂੰ ਤਾਰੇ, ਕਰ ਲੋ ਵੱਡਿਆਂ ਭਾਗਾਂ ਵਾਲਿਓ।
ਸਾਧੂ ਦਾ ਕੁਲਾਂ ਨੂੰ ਤਾਰੇ, ਕਰ ਲੋ ਵੱਡਿਆਂ ਭਾਗਾਂ ਵਾਲਿਓ। ਸਾਧੂ ਦਾ ਕੁਲਾਂ ਨੂੰ ਤਾਰੇ,
ਕਰ ਲੋ ਵੱਡਿਆਂ ਭਾਗਾਂ ਵਾਲਿਓ।
ਬੋਲਿਆ ਕਰੋ, ਲਾਹਾ ਲਿਆ ਕਰੋ ਸਾਰੇ।
ਭਾਗਾਂ
ਆਓ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਮਹਾਂਪੁਰਖਾਂ ਦਾ ਬੇਅੰਤ ਬੇਅੰਤ, ਪਹੁੰਚੀਆਂ ਹੋਈਆਂ ਸੰਗਤਾਂ ਦਾ ਤੇ ਸਤਿਕਾਰਯੋਗ ਮਹਾਂਪੁਰਖਾਂ ਦਾ ਧੰਨਵਾਦ। ਸਭ ਤੋਂ ਵੱਧ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਆਪਣੇ ਨਿੱਘੇ ਗੋਦ ਦੇ ਵਿੱਚ ਬੈਠਣ ਦਾ ਇਹ ਸੁਭਾਗਾ ਸਮਾਂ ਬਖਸ਼ਿਆ ਹੈ। ਆਓ, ਬੇਅੰਤ ਮਹਾਂਪੁਰਖ ਪਹੁੰਚ ਰਹੇ ਨੇ, ਸ੍ਰੀ ਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਮਹਾਰਾਜ ਢੀਂਗੀ ਵਾਲੇ ਮਹਾਂਪੁਰਖ ਤੇ ਹੋਰ ਬੇਅੰਤ ਸੰਗਤਾਂ ਮਹਾਂਪੁਰਖ ਪਹੁੰਚ ਰਹੇ ਨੇ, ਸਭ ਦਾ ਧੰਨਵਾਦ ਹੈ। ਆਓ, ਇੰਨੀ ਕੁ ਹਾਜ਼ਰੀ ਕਰਿਓ ਪ੍ਰਵਾਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸੰਗਤ ਜੀ, ਗੱਜ ਕੇ ਫਤਿਹ।